ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਨਗ ਸੇਲ ਲਈ ਲੈ ਕੇ ਆਏ ਜੀ। ਇੱਕ ਬਈ ਤੋਕੜ ਗੱਬਣ ਵੈੜ ਆ ਬਈ, ਫੁੱਲ ਕੱਦ ਹੈਗਾ, ਤੇ ਇੱਕ ਤਾਜੀ ਸੂਈ ਵੈੜ ਆ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਵਧੀਆ?
ਠੀਕ ਠਾਕ ਵੀਰੇ, ਵਧੀਆ।
ਨਾਮ ਤੇ ਐਡਰੈਸ ਬੋਲ।
ਨਾਮ ਜਰਨੈਲ ਸਿੰਘ ਬਾਠ ਵੀਰੇ। ਪਿੰਡ ਸੇਲਵਰਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ।
ਨੇੜੇ ਪਿੰਡ ਬਾਈ?
ਨੇੜੇ ਪਿੰਡ ਭਾਈ ਰੂਪਾ ਤੇ ਫੂਲ।
ਮੋਬਾਈਲ ਨੰਬਰ ਬੋਲ।
ਮੋਬਾਈਲ ਨੰਬਰ 77012 7002।
ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਵੈੜ ਦੇ ਨੇ, ਤੋਕੜ ਗੱਬਣ?
ਇਹ ਤੋਕੜ ਗੱਬਣ ਆ ਜੀ।
ਕਿਹੜਾ ਸੂਆ ਵੀਰੇ?
ਇਹ ਦੂਜੇ ਵਾਸਤੇ ਗੱਬਣ ਆ ਜੀ, ਮੂੰਹੋਂ ਛਿੱਗੀ ਆ ਸ਼ਾਇਦ ਮੈਨੂੰ ਲੱਗਦਾ।
ਠੀਕ ਆ ਬਾਈ।
ਹਾਂਜੀ ਹਾਂਜੀ।
ਕਿੰਨੇ ਟਾਈਮ ਦੀ ਗੱਬਣ?
ਇਹ 5 ਮਹੀਨੇ ਦੀ ਗੱਬਣ ਆ ਜੀ, 10 ਲੀਟਰ ਦੁੱਧ ਆ ਜੀ।
ਚੈੱਕ ਪਾਸ ਆ?
ਹਾਂ, ਚੈੱਕ ਪਾਸ ਆ ਜੀ।
ਅਗਲਾ ਆਪਦੀ ਕਰਾ ਲੈਣਾ ਬਾਈ।
ਹਾਂ, ਅਗਲਾ ਆਪਦੀ ਕਰਾ ਕੇ ਤਸੱਲੀ ਕਰਾ ਕੇ।
ਠੀਕ ਆ ਬਾਈ। ਚਵਾਈ ਚੁਵੀ ਕਿਵੇਂ ਆ ਬਾਈ?
ਚਵਾਈ ਚਵੂਈ ਦੀ ਪੂਰੀ ਵਧੀਆ ਵੀਰੇ।
ਠੀਕ ਆ। ਥਣ ਬਹੁਤ ਚੰਗਾ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ। ਚਵਾਈ ਬਾਈ ਕਹਿੰਦਾ ਪੂਰੀ ਚੰਗੀ।
ਪੂਰੇ ਕੱਦ ਫੁੱਲ ਆ ਵੀਰੇ, ਕੱਦ ਦੇਖ ਲਓ ਮੇਰੇ ਬਰਾਬਰ ਆ, 5.5 6 ਇੰਚ ਕੱਦ ਆ ਮੇਰਾ।
ਓਕੇ ਬਾਈ।
ਬਰਾਬਰ ਆਉਂਦੀ ਹੈ ਮੇਰੇ ਜਮ।
ਫੁੱਲ ਕੱਦ, ਫੁੱਲ ਬਰੀਡ ਬਾਈ, ਤੇ ਤੋਕੜ ਗੱਬਣ, ਚੈੱਕ ਪਾਸ।
ਚੈੱਕ ਪਾਸ।
ਹਾਂ, ਲੇਵਾ ਕਮਾਲ ਆ ਬਾਈ, ਬਹੁਤ ਸੋਹਣਾ ਅਡਰ। ਬਾਕੀ ਸ਼ਾਮ ਤੱਕ ਦੇਖੋ ਲੇਵਾ ਕਰਮ ਵਾਲੀ ਨੇ ਬਹੁਤ ਸੋਹਣਾ ਤਿਆਰ ਕਰਨਾ। ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਫੇਸ ਬੜਾ ਚੰਗਾ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਵੈੜ ਦੇ ਵਿੱਚ ਫੁੱਲ ਫੁੱਲ ਬਰੀਡ ਆ ਬਾਈ। ਬਿਊਟੀ ਚੈੱਕ ਕਰੋ ਕਰਮ ਵਾਲੀ ਦੀ, ਕੀ ਬਾਤ ਆ। ਬਰੀਡ ਬਹੁਤ ਆ ਯਾਰ ਹਨਾ।
ਹਾਂਜੀ ਹਾਂਜੀ, ਬਰੀਡ ਜਾਤ ਬਹੁਤ ਆ ਵੀਰੇ। ਬਸ ਥੋੜੀ ਸਾਂਭਣ ਵਾਲੀ ਆ, ਵੈੜ ਤਾਂ ਬਹੁਤ ਰੁਪਈਆਂ ਦੀ ਆ।
ਸਹੀ ਆ ਬਾਈ। ਕੀ ਬਾਤ ਆ ਯਾਰ, ਬਰੀਡ ਬਾਹਲੀ ਆ ਯਾਰ ਵੈੜ।
ਹਾਂਜੀ ਹਾਂਜੀ, ਬਰੀਡ ਬਹੁਤ ਆ ਜੀ।
ਬਿਊਟੀ ਇੱਕ ਨੰਬਰ। ਤੇ ਮੁੱਲ ਕੀ ਆ ਬਾਈ ਜਾਇਜ਼ ਆ?
ਮੁੱਲ ਇਹਦਾ 72,000 ਜੀ।
ਮਾਣ ਤਾਨ ਹੋ ਜੂ?
ਮਾਣ ਤਾਨ ਕਰ ਦਾਂਗੇ ਜੀ।
ਓਕੇ ਬਾਈ, 72,000 ਰੁਪਿਆ ਮੁੱਲ ਆ, ਮਾਣ ਤਾਨ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜਾਊਗਾ। ਵੈੜ ਚੰਗੀ ਆ, ਫੁੱਲ ਕੱਦ, ਫੁੱਲ ਬਰੀਡ ਆ ਬਾਈ। ਬਰੀਡ ਕੰਨੀਓਂ ਕਰਮ ਵਾਲੀ ਨੂੰ ਕੋਈ ਘਾਟ ਨਹੀਂ, ਕੱਦ ਵੀ ਫੁੱਲ ਆ। ਪਿਛਾਂ ਤੋਂ
ਬਰੀਡ ਬੰਨਿਓ ਕੋਈ ਹੱਥ ਨਹੀਂ ਧਰਾਉਂਦੀ ਵੀਰੇ ਕਿਸੇ ਪਾਸੇ। ਹਾਂ।
ਚੌੜੀ ਚੂੜੀ ਬਹੁਤ ਆ।
ਚੌੜੀ ਚੂੜੀ ਬਹੁਤ ਆ ਵੀਰੇ, ਬਹੁਤ ਬਾਡੀ ਚੌੜੀ ਆ।
ਮੈਂ ਕਹਿੰਦਾ ਯਾਰ ਜੱਦੇ ਤਿਆਰ ਹੋ ਗਈ ਵੈੜ ਬਹੁਤ ਚੰਗੇ।
ਬਹੁਤ ਰੁਪਈਆਂ ਦੀ ਵੈੜ ਆ ਵੀਰੇ, ਡੇਢ ਤੋਂ ਬਾਹਰ ਵਿਕਣਾ ਵੈੜ ਨਹੀਂ।
ਸਹੀ ਗੱਲ ਆ ਬਾਈ। ਜਿਹੜੇ ਹਿਸਾਬ ਨਾਲ ਢਾਂਚਾ ਨਾ ਵੈੜ ਦਾ, ਜਿੱਦੇ ਤਿਆਰ ਹੋ ਗਈ ਵੈੜ ਦੱਸੂਗੀ ਵਾਕਈ।
ਹਾਂਜੀ ਹਾਂਜੀ।
ਅੱਗੇ ਬਾਈ 2 ਨੰਬਰ, ਸੂਈ ਵੀ ਇਹ?
ਇਹ ਪਹਿਲਾ ਸੂਆ ਸੂਈ ਵੀ ਆ ਜੀ।
ਕਦੋਂ ਸੂਈ ਹੈ ਵੀਰੇ?
ਇਹਨੂੰ ਅੱਜ ਤੀਜਾ ਦਿਨ ਆ ਜੀ, ਮਗਰ ਬੱਚਾ ਇਹਦੇ।
ਮਗਰ ਬੱਚਾ ਖੜਾ ਨਾ ਵੀਰੇ?
ਹਾਂਜੀ ਹਾਂਜੀ।
ਠੀਕ ਆ। ਕਿੰਨਾ ਕੁ ਬੌਲਾ ਬਾਈ?
15 ਲੀਟਰ ਬੌਲੀ ਹੋਊ ਜੀ ਇਸ ਟਾਈਮ ਇਹਦੇ ਥੱਲੇ।
ਓਕੇ ਬਾਈ। ਲੇਵਾ ਬੜਾ ਚੰਗਾ ਹਨਾ?
ਲੇਵਾ ਬਹੁਤ ਚੰਗਾ ਜੀ।
ਤੋਂ ਲੇਵਾ ਦੇਖੋ ਕਮਾਲ ਦਾ, ਬਹੁਤ ਸੋਹਣਾ ਅਡਰ, ਫਿਟਿੰਗ ਵਾਲਾ ਲੇਵਾ, ਥਣ ਇੱਕ ਨੰਬਰ ਵਾਲਾ।
ਹਾਂਜੀ।
ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ। ਚਵਾਈ ਕਿਵੇਂ ਆ ਭਰਾ?
ਚਵਾਈ ਪੂਰੀ ਵਧੀਆ ਜੀ।
ਬਰੀਡ ਬਹੁਤ ਆ ਵੈੜ ਤੇ ਹਨਾ?
ਹਾਂਜੀ ਹਾਂਜੀ ਵੀਰੇ।
ਖੋਲੀਂ ਬਾਈ, ਤੋਰ ਕੇ ਦਿਖਾ ਦੇ। ਵੈੜ ਚੰਗੀ ਆ ਬਈ, ਸੂਈ ਸਵਾਈ ਆ, ਬੱਚਾ ਕਰਮ ਵਾਲੀ ਨੇ ਵੱਛਾ ਦੇਤਾ। ਬਿਊਟੀ ਚੈੱਕ ਕਰੋ, ਬਿਊਟੀ ਇੱਕ ਨੰਬਰ, ਤੋਰਾ ਇੱਕ ਨੰਬਰ, ਚਮਕ ਚੰਗੀ ਆ, ਬਰੀਕੀ ਚ ਬਹੁਤ ਆ ਯਾਰ ਹਨਾ।
ਬਹੁਤ ਬਰੀਕੀਆਂ ਵੀਰੇ ਵੈੜ ਚ।
ਹਾਂ, ਦੁੱਧ ਵਾਲਾ।
ਅੰਤ ਹੀ ਕੋਈ ਨਹੀਂ ਵੈੜ ਦਾ ਕਿਸੇ ਪਾਸੋਂ, ਲੇਵੇ ਵਾਲੇ ਹੱਥ ਨਹੀਂ ਧਰਾਉਂਦੀ ਕਿਸੇ ਪਾਸੇ।
ਸਹੀ ਗੱਲ ਆ ਬਾਈ।
ਹਾਂ।
ਤੇ ਕੀ ਮੁੱਲ ਆ ਭਰਾ ਜਾਇਜ਼ ਦਾ?
ਇਹਦਾ ਮੁੱਲ ਵੀ 72,000 ਹੈ ਜੀ।
ਮਾਣ ਤਾਨ ਹੋ ਜੂ?
ਹਾਂ ਹਾਂ, ਮਾਣ ਤਾਨ ਹੋ ਜੂ ਵੀਰੇ।
ਓਕੇ ਬਾਈ, 72,000 ਰੁਪਿਆ ਮੁੱਲ ਆ, ਮਾਣ ਤਾਨ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜਾਊਗਾ। ਵੈੜ ਚੰਗੀ ਆ ਬਾਈ।
ਬਰੀਡ ਬਾਈ ਕੋਲ ਚੰਗੀ ਆ। ਬਾਈ ਦਾ ਫਾਰਮ ਆ ਇਧਰਲੀ ਸਾਈਡ ਦੇਖੋ ਬਾਈ, ਸ਼ੈੱਡ ਪਾਇਆ ਵਾ, ਬਹੁਤ ਚੰਗੀ ਬਰੀਡ ਰੱਖਦਾ ਬਾਈ ਤੇ ਕੰਮ ਵੀ ਬਾਈ ਦਾ ਚੰਗਾ ਗਾ ਵਪਾਰ ਦਾ। ਤੇ ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।